ਕਮਲ ਕੌਰ ਭਾਬੀ ਨੂੰ ਇਸ ਦੁਨੀਆ ਤੋਂ ਗਏ ਨੂੰ ਕਾਫੀ ਦਿਨ ਹੋ ਗਏ ਨੇ। ਤੁਹਾਨੂੰ ਦੱਸ ਦਿੰਦੇ ਹਾਂ, ਜਿਸ ਤਰ੍ਹਾਂ ਅੰਮ੍ਰਿਤਪਾਲ ਨੇ ਇਹ ਕਾਰਵਾਈ ਪਾਈ ਸੀ ਤੇ ਸੋਸ਼ਲ ਮੀਡੀਆ ਉੱਪਰ ਇੱਕ ਵੱਡਾ ਹਜੂਮ ਅੰਮ੍ਰਿਤਪਾਲ ਦੇ ਹੱਕ ਵਿੱਚ ਆ ਗਿਆ ਸੀ ਤੇ ਸਾਰੇ ਜਾਣੇ ਇਹ ਅਰਦਾਸ ਕਰਦੇ ਸੀ ਕਿ ਜਿਸ ਤਰ੍ਹਾਂ ਇਹ ਕੰਮ ਹੋਇਆ, ਉਸ ਤੋਂ ਬਾਅਦ ਅੰਮ੍ਰਿਤਪਾਲ ਉੱਪਰ ਪਰਮਾਤਮਾ ਆਪਣਾ ਹੱਥ ਬਣਾਈ ਰੱਖੇ, ਉਸ ਨੂੰ ਕੋਈ ਤੱਤੀ ਵਾ ਨਾ ਲੱਗੇ ਤੇ ਉਸ ਦੀ ਗ੍ਰਿਫਤਾਰੀ ਨੂੰ ਰੋਕ ਲੱਗ ਜਾਵੇ, ਕਿਉਂਕਿ ਜੋ ਉਸਨੇ ਕੀਤਾ ਉਹ ਉਸ ਦਾ ਕੋਈ ਆਪਣਾ ਨਿੱਜੀ ਕੰਮ ਨਹੀਂ ਸੀ, ਉਸਨੇ ਸਾਰਾ ਕੁਝ ਸਮਾਜ ਦੀ ਭਲਾਈ ਲਈ ਕੀਤਾ। ਪਰ ਕੁਝ ਲੋਕ ਕਮਲ ਕੌਰ ਦੇ ਹੱਕ ਵਿੱਚ ਆਏ ਨੇ। ਉਹ ਦੱਸਦੇ ਨੇ ਕਿ ਉਸ ਦਾ ਪਰਿਵਾਰ ਕਿੰਨਾ ਗਰੀਬ ਸੀ, ਉਹ ਆਪਣੀ ਮਾਂ ਨੂੰ ਪਾਲਦੀ ਸੀ, ਉਸ ਦੀ ਭੈਣ ਦਾ ਤਲਾਕ ਹੋ ਚੁੱਕਿਆ ਸੀ, ਉਹ ਆਪਣੇ ਭੈਣ ਦੇ ਬੱਚਿਆਂ ਨੂੰ ਵੀ ਪਾਲਦੀ ਸੀ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਕਮਲ ਕੌਰ ਦਾ ਪਹਿਲਾਂ ਵਿਆਹ ਹੋ ਚੁੱਕਿਆ ਸੀ ਤੇ ਉਸ ਦੇ ਘਰ ਵਾਲੇ ਦਾ ਇੱਕ ਬਿਆਨ ਸਾਹਮਣੇ ਆਇਆ ਏ। ਕਮਲ ਕੌਰ ਦੇ ਘਰ ਵਾਲਾ ਦੁਬਈ ਦਾ ਰਹਿਣ ਵਾਲਾ ਸੀ, ਪਰ ਉਹਨਾਂ ਦੇ ਵਿਆਹ ਤੋਂ ਕੁਝ ਦਿਨ ਬਾਅਦ ਹੀ ਉਹਨਾਂ ਦਾ ਕੋਈ ਆਪਸ ਵਿੱਚ ਰੌਲਾ ਪੈ ਗਿਆ ਸੀ ਤੇ ਜਿਸ ਤੋਂ ਬਾਅਦ ਉਹਨਾਂ ਦਾ ਤਲਾਕ ਹੋ ਚੁੱਕਿਆ ਸੀ। ਕਮਲ ਕੌਰ ਦੇ ਘਰ ਵਾਲੇ ਦਾ ਕਹਿਣਾ ਕਿ ਉਹ ਉਹਨਾਂ ਦੀ ਆਪਣੀ ਨਿੱਜੀ ਜ਼ਿੰਦਗੀ ਸੀ, ਉਹ ਜੋ ਕੁਝ ਕਰਦੇ ਸੀ ਉਹ ਉਹਨਾਂ ਦੀ ਆਪਣੀ ਮਰਜ਼ੀ ਸੀ, ਪਰ ਜੋ ਉਸ ਕਮਲ ਕੌਰ ਦੇ ਨਾਲ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ, ਇਹ ਬਹੁਤ ਗਲਤ ਹੋਇਆ। ਪਰ ਕਮਲ ਕੌਰ ਦੇ ਘਰਦਿਆਂ ਨੇ ਉਸ ਦੇ ਪਤੀ ਦੇ ਬਾਰੇ ਹਾਲੇ ਕਿਸੇ ਗੱਲ ਦੀ ਕੋਈ ਵੀ ਸਪਸ਼ਟੀਕਰਨ ਨਹੀਂ ਦਿੱਤਾ, ਕਿਸੇ ਵੀ ਗੱਲ ਦੀ ਕੋਈ ਪੁਸ਼ਟੀ ਨਹੀਂ ਕੀਤੀ। ਪਰ ਜੇਕਰ ਸੋਸ਼ਲ ਮੀਡੀਆ ਤੇ ਦੇਖੀਏ ਤਾਂ ਕਮਲ ਕੌਰ ਅਕਸਰ ਹੀ ਪੋਸਟਾਂ ਪਾਉਂਦੀ ਰਹਿੰਦੀ ਹੁੰਦੀ ਸੀ ਕਿ ਉਸ ਦਾ ਘਰ ਵਾਲਾ ਵਿਦੇਸ਼ ਤੋਂ ਆਇਆ, ਉਸ ਦੇ ਨਾਲ ਵਿਆਹ ਕਰਵਾ ਲਿਆ ਉਸਨੇ। ਪਰ ਬਾਅਦ ਦੇ ਵਿੱਚ ਇਹਨਾਂ ਨੂੰ ਸੋਸ਼ਲ ਮੀਡੀਆ ਉੱਪਰ ਇਕੱਠਿਆਂ ਨਹੀਂ ਵੇਖਿਆ ਗਿਆ। ਇਹਨਾਂ ਦੀਆਂ ਅਕਸਰ ਹੀ ਗੱਲਾਂ ਉੱਡਦੀਆਂ ਰਹਿੰਦੀਆਂ ਸੀ ਕਿ ਇਹਨਾਂ ਦਾ ਤਲਾਕ ਹੋ ਗਿਆ, ਜਿਸ ਤੋਂ ਬਾਅਦ ਇਹਨਾਂ ਦੀ ਕੋਈ ਵੀ ਪੋਸਟ ਸੋਸ਼ਲ ਮੀਡੀਆ ਉੱਪਰ ਇਕੱਠਿਆਂ ਦੀ ਨਹੀਂ ਦੇਖੀ ਗਈ। ਪਰ ਉਸਨੇ ਕਿਹਾ ਕਿ ਜੋ ਜਿਸ ਤਰ੍ਹਾਂ ਦਾ ਬੀਜੇਗਾ ਉਹ ਉਸ ਤਰ੍ਹਾਂ ਦਾ ਵੱਢੇਗਾ। ਉਸਨੇ ਕਮਲ ਕੌਰ ਨੂੰ ਸਮਝਾਇਆ ਸੀ ਕਿ ਆਪਣੀ ਹੱਦ ਦੇ ਵਿੱਚ ਰਹਿਣਾ ਚਾਹੀਦਾ। ਸਮਾਜ ਦੇ ਵਿੱਚ ਰਹਿਣ ਦੀਆਂ ਕੁਝ ਹੱਦਾਂ ਹੁੰਦੀਆਂ ਨੇ। ਜਿਸ ਤਰ੍ਹਾਂ ਆਪਾਂ ਸੋਸ਼ਲ ਮੀਡੀਆ ਉੱਪਰ ਕਰਦੇ ਹਾਂ, ਸਮਾਜ ਆਪਾਂ ਨੂੰ ਬਰਦਾਸ਼ਤ ਨਹੀਂ ਕਰੇਗਾ ਕਿ ਜਿਸ ਤਰ੍ਹਾਂ ਆਪਾਂ ਡਬਲ ਮੀਨਿੰਗ ਗੱਲਾਂ ਕਰਦੇ ਹਾਂ, ਇਹ ਸਮਾਜ ਵਿੱਚ ਇਸ ਦਾ ਬਹੁਤ ਬੁਰਾ ਅਸਰ ਪੈਂਦਾ। ਇਸ ਲਈ ਸਮਾਜ ਆਪਣੇ ਨਾਲ ਬਾਈਕਾਟ ਵੀ ਕਰ ਸਕਦਾ, ਆਪਣੇ ਨਾਲ ਕੋਈ ਅਣਹੋਣੀ ਵੀ ਹੋ ਸਕਦੀ ਆ। ਪਰ ਉਹ ਹਮੇਸ਼ਾ ਇੱਕੋ ਗੱਲ ਤੇ ਟਿਕੀ ਰਹਿੰਦੀ ਸੀ ਕਿ ਉਸ ਨੂੰ ਰੋਟੀ ਦੇ ਲਈ ਇਹ ਸਭ ਕੁਝ ਕਰਨਾ ਪੈਂਦਾ। ਉਸ ਦੀ ਮਾਂ ਬੜੀ ਗਰੀਬ ਹੈ, ਉਸ ਦੀ ਭੈਣ, ਉਸ ਦੇ ਬੱਚੇ ਉਸ ਨੂੰ ਪਾਲਣੇ ਪੈਂਦੇ ਨੇ, ਉਹ ਤਾਂ ਕਰਕੇ ਇਹ ਸਾਰਾ ਕੁਝ ਨਹੀਂ ਛੱਡ ਸਕਦੀ। ਪਰ ਉਹ ਆਖਦਾ ਏ, ਜਦੋਂ ਕਰੋਨਾ ਕਾਲ ਵੇਲੇ ਕਮਲ ਕੌਰ ਬੈਂਕ ਦੇ ਵਿੱਚ ਲੱਗੀ ਵੀ ਸੀ ਤੇ ਪਰ ਉਸ ਦੀ ਨੌਕਰੀ ਚਲੀ ਗਈ, ਜਿਸ ਤੋਂ ਬਾਅਦ ਉਹ ਸ਼ਾਰਟ ਫਿਲਮਾਂ ਦੇ ਵਿੱਚ ਗਈ ਤੇ ਪਰ ਉਹਨਾਂ ਦੇ ਨਾਲ ਕੋਈ ਅਣਬਣ ਹੋਣ ਕਰਕੇ ਇਸ ਨੇ ਆਪਣਾ ਅਕਾਊਂਟ ਬਣਾ ਲਿਆ ਤੇ ਇਹ ਡਬਲ ਮੀਨਿੰਗ ਗੱਲਾਂ ਕਰਨ ਲੱਗ ਗਈ ਤੇ ਜਿਸ ਤੋਂ ਬਾਅਦ ਇਹ ਕਾਫੀ ਮਸ਼ਹੂਰ ਹੋ ਗਈ।
ਇਹ ਹੈ ਉਸ ਦਾ ਪੱਖ।
ਇਸ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਸਾਂਝੀ ਕਰ ਸਕਦੇ ਹੋ।